ਦਾਸ ਭਾਈ ਗੁਰਦੀਪ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਭਾਗਪੁਰ, ਜੋ ਬਤੌਰ ਸੇਵਾਵਾਂ ਨਿਭਾ ਰਿਹਾ ਹੈ।
ਅੱਜ ਸ਼ਹੀਦੀ ਜੋੜ ਮੇਲ ਮਨਾ ਰਹੇ ਹੋ, ਕਿੰਨਾ ਸ਼ਹੀਦੀ ਜੋੜ ਮੇਲ?
ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ 78ਵਾਂ ਜੋ ਸਾਲਾਨਾ ਸ਼ਹੀਦੀ ਜੋੜ ਮੇਲਾ ਹੈ, ਉਹਦੀ ਸੰਪੂਰਨਤਾ ਹੋਈ ਹੈ। ਸੋ
ਕਿੰਨੇ ਲੋਕ ਜਿਹੜਾ ਸ਼ਹੀਦੀ ਜੋੜ ਮੇਲ?
ਸਾਡੇ ਨਗਰ ਵਿੱਚ ਜੋ 13, 14, 15 ਭਾਦਰੋਂ ਦਾ ਇਹ ਪੱਕੀਆਂ ਤਰੀਕਾਂ ਹਨ, ਇਹਨਾਂ ਤਰੀਕਾਂ ਵਿੱਚ ਇਹ ਜੋ ਮਹਾਨ ਸ਼ਹੀਦੀ ਜੋੜ ਮੇਲਾ ਉਹ ਮਨਾਇਆ ਜਾਂਦਾ ਹੈ।
ਕਿੰਨੇ ਕੁ ਸਮੇਂ ਤੋਂ ਜਿਹੜੀਆਂ ਤਿਆਰੀਆਂ ਕੀਤੀਆਂ ਜਾਂਦੀਆਂ?
ਲਗਭਗ ਹਰ ਸਾਲ ਦਾਸ ਨੂੰ ਵੀ 3 ਸਾਲ ਇੱਥੇ ਸੇਵਾ ਨਿਭਾਉਂਦੇ ਨੂੰ ਹੋ ਗਏ। ਜੋ ਨਗਰ ਦੀਆਂ ਬੀਬੀਆਂ, ਭੈਣਾਂ, ਮਾਤਾਵਾਂ, ਨੌਜਵਾਨ ਵੀਰ ਹਨ, ਉਹ ਤਕਰੀਬਨ 1-1.5 ਮਹੀਨੇ ਤੋਂ ਇਸ ਮਹਾਨ ਗੁਰਮਤਿ ਸਮਾਗਮ ਦੀ ਤਿਆਰੀ ਕਰ ਰਹੇ ਹਨ। ਸੋ ਸਾਰੀ ਸਮੁੱਚੀ ਗੁਰਦੁਆਰਾ ਸਾਹਿਬ ਦੀ ਸਫਾਈ, ਹੋਰ ਵੀ ਜੋ ਨਿੱਕੇ ਮੋਟੇ ਕੰਮ ਨੇ, ਉਹ ਜਿਹੜੀਆਂ ਸੰਗਤਾਂ ਨੇ ਸਾਡੇ ਨਗਰ ਦੀਆਂ ਬੜੇ ਪ੍ਰੇਮ ਅਤੇ ਉਤਸ਼ਾਹ ਨਾਲ ਇਹ ਤਿਆਰੀਆਂ ਕੀਤੀਆਂ ਜਾਂਦੀਆਂ ਹਨ। ਸੋ ਉਹਨਾਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਨਾਲ ਹੀ ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਭਾਈ ਹਰਪਾਲ ਸਿੰਘ ਜੀ ਨਾਗਰਾ, ਜੋ ਤਨ ਮਨ ਦੇਹੀ ਦੇ ਨਾਲ ਲਗਭਗ 25-30 ਸਾਲਾਂ ਤੋਂ ਗੁਰਦੁਆਰਾ ਸਾਹਿਬ ਦੀ ਬਤੌਰ ਜੋ ਪ੍ਰਧਾਨ ਹੋਣ ਦੇ ਸੇਵਾਵਾਂ, ਮੁੱਖ ਸੇਵਾ ਹੋਣ ਦੇ ਨਾਤੇ ਸੇਵਾਵਾਂ ਨਿਭਾ ਰਹੇ ਹਨ। ਜਿੱਥੇ ਪ੍ਰਧਾਨ ਸਾਹਿਬ ਦੇ ਪਰਿਵਾਰ ਦਾ ਵੱਡਾ ਸਹਿਯੋਗ ਹੈ, ਉੱਥੇ ਹੀ ਜੋ ਨਗਰ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਡਮੁੱਲੀ ਸੰਗਤ ਰਹਿ ਰਹੀ ਹੈ, ਭਾਵੇਂ ਉਹ ਸ਼ਹੀਦੀ ਜੋੜ ਮੇਲਾ ਹੋਵੇ ਜਾਂ ਕਿਸੇ ਗੁਰੂ ਸਾਹਿਬਾਨ ਦਾ ਗੁਰਪੁਰਬ ਹੋਵੇ, ਜਦੋਂ ਵੀ ਪ੍ਰਧਾਨ ਸਾਹਿਬ ਦੇ ਵੱਲੋਂ ਉਹਨਾਂ ਨੂੰ ਹੁਕਮ ਕੀਤਾ ਜਾਂਦਾ, ਬੇਨਤੀ ਕੀਤੀ ਜਾਂਦੀ ਹੈ, ਸੋ ਜੋ NRI ਸੰਗਤ ਹੈ, ਉਹ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਬੱਤ ਸੰਗਤ ਦੇ ਨਾਲ ਆਪਣਾ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈ। ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਨਗਰ ਦੀ ਸਾਰੀ NRI ਸੰਗਤ ਦਾ। ਸੋ ਹੁਣ ਉੱਥੇ ਹੀ ਸਾਰਾ ਨਗਰ ਇਲਾਕਾ ਜਾਣਦਾ ਹੈ। ਸੋ ਬੜੇ ਘੱਟ ਸਮੇਂ ਦੇ ਵਿੱਚ ਜੋ ਆਪ ਜੀ ਦੇਖ ਰਹੇ ਹੋ, ਗੁਰੂ ਘਰ ਦੀ ਜੋ ਇਮਾਰਤ ਹੈ, ਉਹ 5-6 ਸਾਲਾਂ ਦੇ ਵਿੱਚ ਤਕਰੀਬਨ ਤਿਆਰ ਹੋਈ। ਉਹ ਤੋਂ ਥੋੜੇ ਸਮੇਂ ਬਾਅਦ ਹੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੇ ਨਗਰ ਦਾ, ਪ੍ਰਧਾਨ ਸਾਹਿਬ ਦਾ ਸੁਪਨਾ ਸੀ ਇਹ ਵੀ ਜਲਦੀ ਹੀ ਜੋ ਜਦੋਂ 78ਵੇਂ ਸਾਲਾਨਾ ਸ਼ਹੀਦੀ ਜੋੜ ਦੇ ਮੇਲੇ ਦੇ ਵਿੱਚ ਘੱਟੋ ਘੱਟ ਅਣਗਿਣਤ ਕਹਿ ਲਈਏ ਆਪਾਂ ਵੀ ਪੰਥਕ ਢਾਡੀ ਜਥੇ, ਕਵਿਸ਼ਰੀ ਜਥੇ, ਬਿਨ ਬੁਲਾਏ ਜਥੇ, ਸੋ ਪ੍ਰਧਾਨ ਸਾਹਿਬ ਸਮੁੱਚੀ ਮੈਨੇਜਮੈਂਟ ਦੇ ਵੱਲੋਂ ਹਰ ਜਥੇ ਨੂੰ ਭੇਟਾ ਦੇ ਕੇ, ਭਾਵੇਂ ਜਥਾ ਟਾਈਮ ਲਾਵੇ ਭਾਵੇਂ ਨਾ ਲਾਵੇ, ਉਹਦਾ ਸਤਿਕਾਰ ਕਰਦੇ ਹੋਏ ਉਹਦੀ ਭੇਟਾ ਦੇ ਕੇ ਨਿਵਾਜਿਆ ਜਾਂਦਾ ਹੈ। ਸੋ ਬਹੁਤ ਵੱਡਾ ਉਪਰਾਲਾ ਹੈ ਪ੍ਰਧਾਨ ਸਾਹਿਬ ਦਾ। ਉਹਨਾਂ ਦਾ ਸੁਪਨਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਉਹਨਾਂ ਦਾ ਸੁਪਨਾ ਜੋ ਸਤਿਗੁਰੂ ਪਾਤਸ਼ਾਹ ਪਾਸ ਵਿਸਾਖੀ ਵਾਲੇ ਦਿਨ ਸ੍ਰੀਮਾਨ ਸੰਤ ਬਾਬਾ ਮੇਜਰ ਸਿੰਘ ਜੀ ਪੰਜ ਭੈਣੀਆਂ ਵਾਲੇ, ਪੰਜ ਪਿਆਰੇ ਸਾਹਿਬਾਨ ਕਟਾਣਾ ਸਾਹਿਬ ਗੁਰਦੁਆਰਾ ਦੇਗ ਸਾਹਿਬ ਤੋਂ, ਉਹਨਾਂ ਦੀ ਅਗਵਾਈ ਹੇਠ ਗੁਰਦੁਆਰਾ ਘਰ, ਗੁਰੂ ਘਰ ਦੀ ਲੰਗਰ ਹਾਲ ਦੀ ਇਮਾਰਤ ਦਾ ਟੱਪ ਲਾਇਆ। ਸੋ ਅੱਜ ਇਸ ਸਾਲਾਨਾ ਸ਼ਹੀਦੀ ਜੋੜ ਮੇਲੇ ਦੇ ਵਿੱਚ NRI ਸੰਗਤ ਵੱਲੋਂ, ਇਲਾਕੇ ਦੀ ਸੰਗਤ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਬੇਅੰਤ ਮਾਇਆ ਗੁਰੂ ਘਰ ਦੀ ਲੰਗਰ ਹਾਲ ਦੀ ਇਮਾਰਤ ਵਾਸਤੇ ਆਈ ਹੈ। ਮੈਂ ਧੰਨਵਾਦ ਕਰਦਾ ਜਿਨ੍ਹਾਂ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਮਾਇਆ ਰਾਹੀਂ ਸੇਵਾਵਾਂ ਆਈਆਂ ਹਨ। ਸਤਿਗੁਰੂ ਉਹਨਾਂ ਦੇ ਸਦਾ ਹੀ ਖਜ਼ਾਨੇ ਭੰਡਾਰੇ ਭਰਪੂਰ ਕਰਨ। ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਪਸੀ ਪਿਆਰ, ਇਕਜੁੱਟ ਹੋ ਕੇ ਸਰਬੱਤ ਸੰਗਤਾਂ 'ਚ ਆਪਸੀ ਪਿਆਰ, ਸਾਨੂੰ ਇਸੇ ਤਰ੍ਹਾਂ ਜੋ ਸੰਗਤਾਂ ਨੇ ਜੇ ਸਹਿਯੋਗ ਦਿੰਦੀਆਂ ਰਹਿਣਗੀਆਂ, ਉਹਨਾਂ ਮਹਾਨ ਸ਼ਹੀਦਾਂ ਦੀਆਂ ਯਾਦਾਂ ਅਸੀਂ ਇਸੇ ਤਰ੍ਹਾਂ ਹੀ ਮਨਾਉਂਦੇ ਰਵਾਂਗੇ। ਜੇ ਇਸ ਵਾਰ ਵੀ ਸਾਡੇ ਕੋਲੋਂ ਕੋਈ ਕਮੀ ਪੇਸ਼ੀ ਇਸ ਸਮਾਗਮਾਂ ਵਿੱਚ ਰਹਿ ਗਈ ਹੋਵੇਗੀ, ਅਸੀਂ ਅਗਲੇ ਸਾਲ ਉਹ ਜ਼ਰੂਰ ਯਤਨ ਕਰਾਂਗੇ ਵੀ ਉਹ ਵੀ ਕਮੀ ਪੇਸ਼ੀ ਨੂੰ ਅਸੀਂ ਦੂਰ ਕਰ ਸਕੀਏ। ਸੋ ਮੈਂ ਫਿਰ ਤੋਂ ਧੰਨਵਾਦ ਕਰਦਾ ਸਮੁੱਚੀ ਨਗਰ ਨਿਵਾਸੀ ਸੰਗਤਾਂ ਦਾ, ਇਲਾਕਾ ਨਿਵਾਸੀ ਸੰਗਤਾਂ ਦਾ। ਜਿੱਥੇ ਸਾਡੇ ਨਗਰ ਦੇ ਸ਼ਹੀਦ ਹੋਏ, ਉੱਥੇ ਹੀ ਸਾਡੇ ਨਗਰ ਦਾ ਗੁਆਂਢੀ ਪਿੰਡ ਹੈ ਭੈਰੋ ਮੁੰਨਾ, ਨਾਲ ਗੁਆਂਢੀ ਪਿੰਡ ਹੈ ਕਨੇਚ, ਉੱਥੋਂ ਤੋਂ ਵੀ ਜੋ ਸ਼ਹੀਦ ਨੇ, ਜਦੋਂ ਸਨ 1947 ਦੇ ਵਿੱਚ ਸਰਕਾਰਾਂ ਦੀ ਗੰਦੀ ਰਾਜਨੀਤੀ ਕਰਕੇ ਦੇਸ਼ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਸੀ, ਸੋ ਇਸ ਨਗਰ ਵਿੱਚ ਦੁਸ਼ਮਣਾਂ ਨੇ ਹੱਲਾ ਬੋਲਿਆ। ਨਗਰ ਭੈਰੋ ਮੁੰਨਾ ਤੇ ਕਨੇਚ ਦੇ ਤੇ ਸਾਡੇ ਨਗਰ ਦੇ ਸਿੰਘਾਂ ਅਤੇ ਸਿੰਘਣੀਆਂ ਨੇ ਰਲ ਮਿਲ ਕਰਕੇ ਉਹਨਾਂ ਦੁਸ਼ਮਣਾਂ ਨੂੰ ਆਹੂ ਲਾਇਆ। ਮੈਦਾਨੇ ਜੰਗ ਦੇ ਵਿੱਚ ਉਹਨਾਂ ਨੂੰ ਆਹੂ ਲਾਉਂਦੇ ਹੋਏ ਸ਼ਹੀਦੀਆਂ ਦੇ ਜਾਮ ਪੀ ਗਏ। ਅੱਜ ਵੀ ਅਸੀਂ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਕੋਟਾਨ ਕੋਟ ਪ੍ਰਣਾਮ, ਸਾਡਾ ਸਿਰ ਝੁਕਦਾ ਉਹਨਾਂ ਦਾ। ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਉਹ ਵੀ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਸਾਡੀਆਂ ਸੇਵਾਵਾਂ ਕਰਦੇ ਹਨ। ਮੈਂ ਧੰਨਵਾਦ ਕਰਦਾ, ਕੋਟਾਨ ਕੋਟ ਸ਼ੁਕਰ ਸ਼ੁਕਰਾਨਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਰਹਿਨੁਮਾਈ ਦੇ ਹੇਠ ਸਾਡਾ 78ਵਾਂ ਸਾਲਾਨਾ ਸ਼ਹੀਦੀ ਜੋੜ ਮੇਲਾ ਸੰਪੂਰਨ ਹੋਇਆ ਹੈ।
ਲੰਗਰ ਹਾਲ ਵੀ ਬਣ ਰਿਹਾ ਵਾ ਇਸ ਤਰ੍ਹਾਂ, ਕੀ ਸੰਗਤ ਨੂੰ ਕੀ ਮੈਸੇਜ ਹੈ?
ਮੈਂ ਹੋਰ ਮੈਸੇਜ ਦੇਣਾ ਚਾਹੁੰਦਾ, ਕਿਉਂਕਿ ਜੋ ਸਾਡਾ ਲੰਗਰ ਹਾਲ ਦਾ ਪ੍ਰੋਜੈਕਟ ਹੈ, ਘੱਟੋ ਘੱਟ 40-50 ਲੱਖ ਦਾ ਪ੍ਰੋਜੈਕਟ ਹੈ। ਸੋ ਪ੍ਰਧਾਨ ਸਾਹਿਬ ਦੀ ਜੋ ਸੇਵਾਵਾਂ ਨੇ, ਪ੍ਰਧਾਨ ਸਾਹਿਬ ਦੀ ਜਾਣ ਮੈਂ ਪਹਿਚਾਣ ਕੋਈ ਜਾਣ ਦਾ ਮੁਹਤਾਜ ਨਹੀਂ ਹੈਗੀ। ਸਮੁੱਚਾ ਨਗਰ, ਸਮੁੱਚਾ ਇਲਾਕਾ ਪ੍ਰਧਾਨ ਹਰਪਾਲ ਸਿੰਘ ਨਾਗਰਾ ਜੀ ਨੂੰ ਜਾਣਦਾ। ਉਹਨਾਂ ਦੇ ਬੱਚੇ ਭਾਈ ਹਰਮਨਦੀਪ ਸਿੰਘ ਨਾਗਰਾ, ਸਾਡੀ ਭੈਣ ਬੀਬੀ ਰਵੀਜੋਤ ਕੌਰ ਨਾਗਰਾ, ਡਾਕਟਰ ਬਲਜਿੰਦਰ ਸਿੰਘ ਜੀ ਗਿੱਲ ਜੋ ਇੰਗਲੈਂਡ ਨਿਵਾਸੀ ਹਨ, ਪ੍ਰਧਾਨ ਸਾਹਿਬ ਦੇ ਬੇਟੀ ਅਤੇ ਉਹਨਾਂ ਦਾ ਬੇਟਾ, ਜੋ ਕਿ ਹਰ ਵਾਰ ਲੱਖਾਂ ਦੀ ਲੱਖਾਂ ਰੁਪਈਆਂ ਦੇ ਨਾਲ ਸਾਡੀ ਮਦਦ ਕਰਦੇ ਨੇ। ਜੋ ਪ੍ਰਧਾਨ ਸਾਹਿਬ ਦਾ ਪਰਿਵਾਰ ਹੈ, ਸਾਰਾ ਨਗਰ ਜਾਣਦਾ, ਦਾਨੀ ਪਰਿਵਾਰ ਹੈ। ਸਤਿਗੁਰੂ ਕਿਰਪਾ ਕਰੇ ਪ੍ਰਧਾਨ ਸਾਹਿਬ ਤੇ ਨਗਰ ਦੀਆਂ ਸਮੁੱਚੀਆਂ NRI ਸੰਗਤ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ, ਸਾਨੂੰ ਉਹ ਸੇਵਾਵਾਂ ਭੇਜਦੇ ਰਹਿਣ, ਅਸੀਂ ਉਹ ਸੇਵਾਵਾਂ ਨੂੰ ਸਰਬੱਤ ਸੰਗਤਾਂ ਦੇ ਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਲੇਖੇ ਵਿੱਚ ਲਾ ਸਕੀਏ। ਜਿੱਥੇ ਗੁਰੂ ਸਾਹਿਬ ਦੀ ਆਪ ਜੀ ਗੁਰਦੁਆਰਾ ਸਾਹਿਬ ਦੀ ਸੋਹਣੀ ਇਮਾਰਤ ਦੇ ਦਰਸ਼ਨ ਕਰ ਰਹੇ ਹੋ, ਕਿ ਸਤਿਗੁਰੂ ਜੀ ਕਿਰਪਾ ਕਰਨ, ਆਉਣ ਵਾਲੇ ਅਗਲੇ 79ਵੇਂ ਗੁਰਮਤਿ ਸਾਲਾਨਾ ਸ਼ਹੀਦੀ ਗੁਰਮਤਿ ਸਮਾਗਮ ਦੇ ਵਿੱਚ ਜੋ ਸਾਡੀ ਲੰਗਰ ਹਾਲ ਦੀ ਇਮਾਰਤ ਹੈ, ਉਹ ਵੀ ਬਣ ਕੇ ਤਿਆਰ ਹੋ ਜਾਣੀ ਹੈ, ਕਿਉਂਕਿ ਜੋ ਰਾਗੀ ਢਾਡੀ ਜਥੇ ਦੂਰ ਵਾਲੇ ਹੁੰਦੇ ਹਨ, ਜਿਵੇਂ ਮੁਕਤਸਰ ਸਾਹਿਬ ਤੋਂ ਜੱਥਾ ਆਇਆ, ਸਾਡੇ ਕੋਲ ਰਿਹਾਇਸ਼ ਦਾ ਥੋੜਾ ਘੱਟ ਪ੍ਰਬੰਧ ਹੁੰਦਾ ਹੈ। ਪ੍ਰਧਾਨ ਸਾਹਿਬ ਦਾ ਇਹ ਸੁਪਨਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਜੇ ਸਵਾਸ ਸਤਿਗੁਰੂ ਜੀ ਨੇ ਬਖਸ਼ੇ ਨੇ, ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੰਗਰ ਹਾਲ ਦੀ ਇਮਾਰਤ ਹੈ, ਉਹ ਵੀ ਅਸੀਂ ਪੂਰੀ ਚੰਗੀ ਤਰ੍ਹਾਂ ਇੱਕ ਸੁੰਦਰ ਬਣਾ ਕੇ ਸੰਗਤਾਂ ਨੂੰ ਭੇਟਾ ਕਰਾਂਗੇ। ਉੱਥੇ ਹੀ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਦੀ ਆਨ ਬਾਨ ਸ਼ਾਨ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ, ਸਾਬਕਾ ਮਿਨਿਸਟਰ ਪੰਜਾਬ। ਉੱਥੇ ਹੀ ਧੰਨਵਾਦ ਹੈ ਸਰਦਾਰ ਗਗਨਦੀਪ ਸਿੰਘ ਜੀ ਢਿੱਲੋਂ ਦਾ, ਜੋ ਪਿੰਡ ਦੇ ਮੌਜੂਦਾ ਸਰਪੰਚ ਹਨ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ, ਸਮੁੱਚੀ ਮੈਨੇਜਮੈਂਟ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਸੋ ਉੱਥੇ ਹੀ ਅਸੀਂ ਸਾਰੀ ਸੰਗਤ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪ ਜੀ ਭਾਈ ਵੱਧ ਤੋਂ ਵੱਧ ਇਹਨਾਂ ਮਹਾਨ ਸਮਾਗਮਾਂ ਵਿੱਚ ਹਾਜ਼ਰੀਆਂ ਭਰਿਆ ਕਰੋ, ਤਾਂ ਜੋ ਗੁਰ ਇਤਿਹਾਸ ਸਰਵਣ ਕਰਕੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੋ ਸਕੇ। ਅੰਤ ਵਿੱਚ ਮੈਂ ਧੰਨਵਾਦ ਕਰਦਾ ਕੋਟਾਨ ਕੋਟ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਮੌਕੇ ਦੇਸ਼ ਦੀ ਵੰਡ ਹੋਈ 1947 ਦੇ ਵਿੱਚ, ਸਾਡੇ ਪਿੰਡ ਭਾਗਪੁਰ ਦੇ ਵਿੱਚ ਸਿੱਖਾਂ ਤੇ ਮੁਸਲਮਾਨਾਂ ਦੀ ਆਪਸ ਵਿੱਚ ਕਾਫੀ ਲੜਾਈਆਂ ਹੋਈਆਂ ਤੇ ਸਾਡੇ ਪਿੰਡ ਦੇ ਕੁਝ ਇਲਾਕੇ ਦੇ ਕਾਫੀ ਪਿੰਡਾਂ ਦੇ ਲੋਕ ਜਿਨ੍ਹਾਂ ਨੇ ਦੱਬ ਕੇ ਉਹਨਾਂ ਦਾ ਮੁਕਾਬਲਾ ਕੀਤਾ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਸੋ ਉਹਨਾਂ ਦੀ ਯਾਦ ਦੇ ਵਿੱਚ ਸਾਡੇ ਨਗਰ ਭਾਗਪੁਰ ਦੇ ਵਿੱਚ ਸ਼ਹੀਦੀ ਸਮਾਗਮ ਕਰਵਾਇਆ ਜਾਂਦਾ ਹੈ। ਮੈਂ ਸਾਰੇ ਨਗਰ ਵਾਸੀਆਂ ਦਾ, ਸਾਰੇ ਪ੍ਰਬੰਧਕਾਂ ਦਾ, ਉਚੇਚੇ ਤੌਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪੰਚਾਇਤ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਸ਼ਹੀਦਾਂ ਨੂੰ ਯਾਦ ਕਰਕੇ ਹਮੇਸ਼ਾ ਉਹਨਾਂ ਦੀ ਯਾਦ ਦੇ ਵਿੱਚ ਉਹ ਦਿਨ ਮਨਾਉਂਦੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੁਤਰ ਚਤਰ ਸਿੰਘ।
ਸ਼ਹੀਦੀ ਜੋੜ ਮੇਲ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ?
ਸ਼ਹੀਦੀ ਜੋੜ ਮੇਲੇ ਦੇ ਸੰਬੰਧ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ 1947 ਤੋਂ ਲਗਾਤਾਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਲਗਾਤਾਰ 78ਵਾਂ ਸ਼ਹੀਦੀ ਜੋੜ ਮੇਲਾ ਜਿਹੜਾ ਅਸੀਂ ਮਨਾਇਆ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਆਉਣ ਵਾਲੇ ਸਾਡੀ ਜਨਰੇਸ਼ਨ ਆ, ਉਹਨੂੰ ਪਤਾ ਲੱਗ ਸਕੇ ਕਿ ਸਾਡੇ ਇਸ ਨਗਰ ਦੇ ਵਿੱਚ ਜੋ 1947 ਦੇ ਵਿੱਚ ਜਿੰਨੇ ਮਹਾਨ ਸ਼ਹੀਦ ਹੋਏ ਨੇ, ਸੋ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਹਰ ਸਾਲ ਹੀ 13, 14 ਔਰ 15 ਭਾਦੋਂ ਨੂੰ ਸ਼ਹੀਦੀ ਜੋੜ ਮੇਲਾ ਬੜੇ ਚੜ੍ਹ ਕਰਕੇ ਔਰ ਬੜੀ ਸੰਗਤ ਉਤਸ਼ਾਹ ਦੇ ਨਾਲ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਹਰ ਸਾਲ ਹੀ ਸਮਾਗਮ ਕਰਦੀ ਆ। ਇਸੇ ਤਰ੍ਹਾਂ ਸਾਡੇ ਨਗਰ ਤੋਂ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਸੱਜਣ ਸਾਡੇ ਨਗਰ ਨਿਵਾਸੀ ਪਹੁੰਚੇ ਹੋਏ ਨੇ, ਉਹ ਇਸ ਜੋ ਸ਼ਹੀਦੀ ਸਮਾਗਮ ਮਨਾਉਂਦੇ ਆ, ਸੋ ਉਹ ਵੀ ਆਪਣਾ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਹਿੱਸਾ ਲੈਂਦੇ ਨੇ।
ਕਿੰਨੇ ਕੁ ਜਿਹੜੇ ਸ਼ਹੀਦ ਹੋਏ ਸੀਗੇ ਇਸ ਟਾਈਮ?
ਸੋ ਇਸ ਸਮੇਂ ਸਾਡੇ ਨਗਰ ਦੇ ਵਿੱਚ ਉਸ ਸਮੇਂ ਸੰਨ 1947 ਦੇ ਵਿੱਚ ਜੋ ਉਸ ਸਮੇਂ 22 ਸ਼ਹੀਦ ਜਿਹੜੇ ਹੋਏ ਨੇ, ਸੋ ਉਹਨਾਂ ਦੀ ਜਿਹੜੀ ਲਿਸਟ ਆ ਉਹ ਵੀ ਸਾਡੇ ਪਾਸ ਹੈਗੀ ਆ।
ਕੀ ਮੈਸੇਜ ਕੀ ਦੇਣਾ ਚਾਹੋਗੇ ਸੰਗਤਾਂ ਨੂੰ?
ਅਸੀਂ ਸੰਗਤਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਮਹਾਨ ਸ਼ਹੀਦਾਂ ਨੇ ਆਪਣੀ ਜਿੰਦ ਕੁਰਬਾਨ ਕਰਕੇ ਸਿੱਖੀ ਦੇ ਵਾਸਤੇ, ਦੇਸ਼ ਵਾਸਤੇ, ਦੇਸ਼ ਕੌਮ ਵਾਸਤੇ, ਇਸ ਨਗਰ ਦੀ ਚੜ੍ਹਦੀ ਕਲਾ ਵਾਸਤੇ ਆਪਣਾ ਆਪਾ ਕੁਰਬਾਨ ਕੀਤਾ ਹੈ, ਸੋ ਇਸੇ ਤਰ੍ਹਾਂ ਆਪਾਂ ਵੀ ਉਹਨਾਂ ਮਹਾਨ ਸ਼ਹੀਦਾਂ ਦੇ ਚਲਾਏ ਹੋਏ ਪੂਰਨਿਆਂ ਦੇ ਉੱਤੇ ਚੱਲ ਕੇ ਉਹ ਸਿੱਖੀ ਦਾ ਪ੍ਰਚਾਰ ਕਰੀਏ ਔਰ ਸਿੱਖੀ ਨੂੰ ਵੱਧ ਚੜ੍ਹ ਕੇ ਪ੍ਰਫੁੱਲਤ ਕਰੀਏ। ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਜੋ ਆਪਾਂ ਨੂੰ ਇਹ ਸਿਧਾਂਤ ਬਖਸ਼ਿਸ਼ ਕੀਤਾ ਹੈ, ਉਹਨਾਂ ਨੇ ਇਸੇ ਤਰ੍ਹਾਂ ਇਸੇ ਮਹੱਤਵ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਚਾਰ ਸਾਹਿਬਜ਼ਾਦੇ ਵੀ ਇਸੇ ਦੇਸ਼ ਕੌਮ ਦੇ ਵਾਸਤੇ ਆਪਣੇ ਮਾਤਾ ਔਰ ਪਿਤਾ ਨੂੰ ਵੀ ਸ਼ਹੀਦ ਕਰਵਾਇਆ। ਸੋ ਇਸੇ ਤਰ੍ਹਾਂ ਹੀ ਸਾਡੇ ਨਗਰ ਦੇ ਵਿੱਚ ਜੋ 22 ਸਿੰਘ ਸ਼ਹੀਦ ਹੋਏ ਨੇ, ਸੋ ਉਹਨਾਂ ਦੀ ਯਾਦ ਵਿੱਚ ਹਰ ਸਾਲ ਹੀ ਅਸੀਂ ਵੱਧ ਚੜ੍ਹ ਕੇ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਗੁਰਸਿੱਖ ਸੰਗਤਾਂ ਬੜੀ ਧੂਮਧਾਮ ਦੇ ਨਾਲ ਇਸ ਪ੍ਰੋਗਰਾਮ ਨੂੰ ਅਸੀਂ ਮਨਾਉਂਦੇ ਹਾਂ। ਸੋ ਇਸੇ ਤਰ੍ਹਾਂ ਹੀ ਹਰ ਸਾਲ ਅਸੀਂ ਮਨਾਉਂਦੇ ਰਹਾਂਗੇ। ਸੋ ਗੁਰਦੁਆਰਾ ਪ੍ਰਬੰਧਕ ਕਮੇਟੀ, ਸੋ ਸਾਰੀਆਂ ਗੁਰਸਿੱਖ ਸੰਗਤਾਂ ਦਾ ਅਸੀਂ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।